ਸਰ, ਕੀ ਮਾਮਲਾ ਹੈ ਚੋਰੀ ਦੀ ਵਾਰਦਾਤ ਪਿੰਡ ਹਰਦਾਸਪੁਰ ਦੇ ਜਿਹੜੀ ਵਾਪਰੀ ਹੈਗੀ?
ਇਹ ਮੇਰੇ ਕੰਮ ਚੱਲ ਰਿਹਾ, ਮਕਾਨ ਬਣ ਰਿਹਾ।
ਕੀ ਨਾਮ ਕੀ ਆਪਣਾ ਪੂਰਾ?
ਬਿੰਦਰ ਕੁਮਾਰ ਰੋਸ਼ੀ ਜੀ।
ਜੀ।
ਹਾਂਜੀ।
ਕਾਹਦਾ ਕੰਮ ਚੱਲ ਰਿਹਾ?
ਇਹ ਉੱਪਰ ਬਣਾ ਰਹੇ ਆ।
ਜੀ।
ਤੇ ਉਹ ਕੱਲ੍ਹ ਸਰੀਆ ਲਿਆਂਦਾ ਸੀਗਾ ਜੀ, 12 ਕੁ 13 ਕੁਇੰਟਲ ਪਿਆ ਸੀ ਸਰੀਆ ਇੱਥੇ। ਕੋਈ 4:45 ਤੇ ਐਚਰ ਗੱਡੀ ਆ, ਉਹ ਐਚਰ ਗੱਡੀ ਆਈ ਆ, ਬੈਕ ਲਾਈ ਆ ਉਹਨਾਂ ਨੇ ਤੇ ਉਹ 4:45 ਤੇ ਆਈ ਆ ਜੀ ਤੇ 4:58 ਤੇ ਸਰੀਆ ਲੱਦਿਆ ਤੇ ਨਿਕਲ ਗਈ ਆ ਗੱਡੀ।
ਤੜਕੇ ਦੀ ਗੱਲ ਹੈ?
ਹਾਂਜੀ, ਤੜਕੇ ਦੀ ਗੱਲ।
ਕਿੰਨੇ ਕੁਇੰਟਲ ਸਰੀਆ ਸੀ?
ਉਹ ਕੋਈ ਸੀਗਾ 12-13 ਕੁਇੰਟਲ ਤੋਂ ਜ਼ਿਆਦਾ ਹੀ ਸੀਗਾ।
ਕਦੋਂ ਸਰੀਆ ਤੁਸੀਂ ਕਦੋਂ ਲਿਆਂਦਾ ਸੀ?
ਸਰੀਆ ਲਿਆਂਦੇ ਨੂੰ ਹੋ ਗਿਆ ਸੀ ਮਹੀਨਾ ਕੁ ਤੇ ਪਰਸੋਂ ਵੀ ਕੁਛ ਆਇਆ ਸੀ ਸਰੀਆ।
ਬਾਹਰ ਹੀ ਪਿਆ ਹੁੰਦਾ ਸੀ?
ਹਾਂਜੀ, ਬਾਹਰ ਹੀ ਪਿਆ ਸੀ।
ਕਿੱਥੇ ਪਿਆ ਸੀ?
ਆਹ ਦਰਵਾਜ਼ੇ ਦੇ ਬਾਹਰ ਰੱਖਿਆ ਸੀ ਜੀ, ਕੰਮ ਚੱਲ ਰਿਹਾ ਸੀ ਰਾਤੀ ਕੱਟਦੇ ਪਏ ਸੀ।
ਸੋ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹੈਗੇ ਆ, ਇਸ ਜਗ੍ਹਾ ਸਰੀਆ ਪਿਆ ਸੀ, ਇਹਨਾਂ ਦਾ ਕਹਿਣਾ ਹੈਗਾ ਵਾ। ਸੋ ਮੌਜੂਦਾ ਸਰਪੰਚ ਹਰਦਾਸਪੁਰ ਦੇ ਜਿਹੜੇ ਹਸਬੈਂਡ ਹੈਗੇ ਆ, ਅੱਗੇ ਗੱਲ ਕਰਦੇ ਆ। ਤੁਹਾਨੂੰ ਕਦੋਂ ਪਤਾ ਲੱਗਾ ਸਰ ਚੋਰੀ ਹੋਈ ਹੈ?
ਮੈਂ ਸਵੇਰੇ ਜਦੋਂ ਲੇਬਰ ਆਉਣੀ ਸੀਗੀ ਉਦੋਂ ਪਹਿਲਾਂ ਮੈਂ ਆ ਕੇ ਪਾਣੀ ਪੂਣੀ ਭਰਦਾ ਹੁੰਦਾ। ਜਦੋਂ ਮੈਂ ਸਵੇਰੇ 7:30 ਵਜੇ ਆ ਕੇ ਦੇਖਿਆ ਤਾਂ ਮੈਂ ਦੇਖਿਆ ਵੀ ਇੱਥੇ ਤਾਂ ਸਰੀਆ ਆਏ ਨੇ ਤੇ ਮੈਂ ਉਸੇ ਵਾਰ ਚਹੇੜੂ ਚੌਂਕੀ ਇੰਚਾਰਜ ਸਾਹਿਬ ਨੂੰ ਫੋਨ ਕੀਤਾ।
ਅੱਛਾ।
ਇਹ ਕੋਈ ਪਹਿਲੀ ਵਾਰ ਤਾਂ ਨਹੀਂ, ਸਾਡੇ ਪਿੰਡ ਦੇ ਪਰਲੇ ਪਾਸੇ ਵੀ ਸਰੀਆ ਪਰਸੋਂ ਚੌਥ ਚੱਕ ਹੋਇਆ ਤੇ ਮਹੇੜੂ ਕਲੋਨੀ ਵਿੱਚੋਂ ਵੀ 7-8 ਜਗ੍ਹਾ ਤੋਂ ਸਰੀਆ ਚੱਕ ਹੋਇਆ।
ਸੋ ਕੀ ਲੱਗਦਾ ਹੈ ਕਿ ਕੋਈ ਸ਼ੱਕ ਵਗੈਰਾ ਹੈ ਕਿਸ ਤੇ ਜਾਂ ਕੋਈ ਡਾਊਟ ਹੋਵੇ?
ਨਹੀਂ, ਸ਼ੱਕ ਤਾਂ ਦੇਖੋ ਜੀ, ਅੱਛਾ ਗੱਡੀ ਆ, ਗੱਡੀ ਦਾ ਨੰਬਰ ਆ ਗਿਆ, ਗੱਡੀ ਦਾ ਸਾਰਾ ਕੁਝ ਆ ਗਿਆ। ਇਹ ਤਾਂ ਹੁਣ ਪੁਲਿਸ ਦੇਖੋ ਕੀ ਕਾਰਵਾਈ ਕਰਦੀ ਹੈ।
ਕਿੰਨਾ ਨੰਬਰ ਕਿੰਨਾ ਗੱਡੀ ਦਾ?
ਗੱਡੀ ਦਾ ਨੰਬਰ ਮੇਰੇ ਕੋਲ ਨੰਬਰ ਹੈਗਾ, ਮੈਂ ਤੁਹਾਨੂੰ।
ਕਿੱਥੋਂ ਦਾ ਨੰਬਰ ਨਿਕਲਿਆ ਇਹ?
ਹਾਂਜੀ, ਇਹ ਗੱਡੀ ਚਚਰਾੜੀ ਦੀ ਹੈ ਜੀ, ਸੁਖਜਿੰਦਰ ਦੇ ਨਾਂ ਤੇ ਹੈ, ਸੁਖਨਿੰਦਰ ਸਿੰਘ ਦੇ ਨਾਂ ਤੇ ਬੋਲ।
ਤੇ ਜਿਹੜੀ ਪਿਛਲੀਆਂ ਚੋਰੀਆਂ ਹੋਈਆਂ ਹਰਦਾਸਪੁਰ ਪਿੰਡ ਦੇ ਅੰਦਰ, ਉਹ ਕਦੋਂ ਹੋਈਆਂ?
ਉਹ ਵੀ ਇਹੋ ਹੀ ਗੱਡੀ ਹੈ ਜੀ, ਸਾਰੇ ਕੈਮਰੇ 'ਚ ਇਹੋ ਹੀ ਗੱਡੀ ਆਉਂਦੀ ਹੈ ਅੱਛਾ।
ਕੈਮਰੇ ਵਿੱਚ ਆਇਆ ਹੈਗਾ ਸਾਰਾ ਕੁਛ?
ਹਾਂਜੀ, ਸਾਡੇ ਕੋਲ ਸਾਰੀਆਂ ਸੀਸੀ ਫੋਟੋ 'ਚ ਕਢਾ ਲਏ ਆ, ਜਿੱਥੇ ਜਿੱਥੇ ਇਹਦਾ ਸਰੀਆ ਚੋਰੀ ਹੋਇਆ ਉਹੀ ਗੱਡੀ ਹੈ ਜੀ।
ਅੱਛਾ, ਇੱਕੋ ਹੀ ਗੱਡੀ ਹੈਗੀ ਹੈ?
ਹਾਂਜੀ, ਇੱਕੋ ਹੀ ਗੱਡੀ, ਪਰ ਉਹਦਾ ਨੰਬਰ ਨਾ ਸੀ ਨਾ, ਹੁਣ ਉਹਦਾ ਨੰਬਰ ਆ ਗਿਆ ਗੱਡੀ ਦਾ।
ਕੋਈ ਬੰਦਿਆਂ ਦੇ ਚਿਹਰੇ ਵਗੈਰਾ ਨਹੀਂ ਵਿੱਚ ਆਏ ਉਹਦੇ?
ਹਾਂਜੀ, ਹੈਗੇ, ਚਿਹਰੇ ਹੈਗੇ ਆ ਜੀ ਸਾਰੇ।
ਕਿੰਨੇ ਬੰਦੇ ਆ?
ਬੰਦੇ ਦੋ ਸ਼ੋਅ ਹੁੰਦੇ ਆ ਜੀ, ਦੋ ਤਿੰਨ।
ਅੱਛਾ, ਕੋਈ ਪਛਾਣ ਚ ਆਏ ਉਹਨਾਂ ਤੁਹਾਡੇ?
ਹਾਂਜੀ। ਪਛਾਣ ਦੇ ਵਿੱਚ ਆਉਂਦੇ ਵੀ ਆ ਜੀ, ਹੁਣ ਪੁਲਿਸ ਦੇਖੋ ਕੀ ਕਾਰਵਾਈ ਕਰਦੀ ਹੈ।
ਜਦੋਂ ਤੁਸੀਂ ਪੁਲਿਸ ਨੂੰ ਸੂਚਨਾ ਦਿੱਤੀ ਆ, ਪੁਲਿਸ ਕਿੰਨੇ ਚਿਰ ਬਾਅਦ ਮੌਕੇ ਤੇ ਪੁੱਜੀ ਆ?
ਹਾਂਜੀ, ਪੁਲਿਸ ਤਕਰੀਬਨ 3 ਕੁ ਘੰਟੇ ਬਾਅਦ ਆਈ ਹੈ ਜੀ।
ਲੇਟ? ਅੱਛਾ, ਇਹਦੀ ਲੇਟ ਆਉਣ ਦਾ ਕਾਰਨ ਨਹੀਂ ਪੁੱਛਿਆ ਉਹਨਾਂ ਨੂੰ ਵੀ?
ਹਾਂਜੀ। ਉਹ ਕਹਿੰਦੇ ਮੁਲਾਜ਼ਮ ਹੀ ਹੈ ਨਹੀਂ ਗੇ ਇੱਥੇ, ਤੁਹਾਨੂੰ ਪਤਾ ਹੀ ਹੈ ਜੀ ਪੁਲਿਸ ਦੀ ਕਾਰਜਕਾਰੀ ਦਾ ਵੀ।
ਅੱਛਾ, ਕਿੰਨੇ ਕੁ ਤੁਹਾਨੂੰ ਨੁਕਸਾਨ ਹੋਇਆ ਜੀ?
ਉਹੀ ਦੇਖ ਲਓ ਜੀ, ਹੋ ਗਿਆ 80 ਕੁ ਹਜ਼ਾਰ ਰੁਪਏ ਦਾ ਨੁਕਸਾਨ ਹੈਗਾ ਜੀ। ਹਜੇ ਹੋਰ ਵੀ ਦੇਖਦੇ ਕੁਛ ਅੰਦਰੋਂ ਨਾ ਚੱਕਿਆ ਹੋਵੇ।
ਤੁਹਾਡੀ ਇਸ ਜਗ੍ਹਾ 'ਤੇ ਪਹਿਲਾਂ ਵੀ ਕਦੀ ਚੋਰੀ ਹੋਈ ਹੈ?
ਨਹੀਂ ਨਹੀਂ, ਕਦੀ ਨਹੀਂ, ਇਸ ਤਰ੍ਹਾਂ ਦੀ ਕਦੀ ਕੋਈ ਗੱਲਬਾਤ ਨਹੀਂ ਜੀ ਹੋਈ।
ਕੀ
ਬਿਲਡਿੰਗਾਂ ਬਾਕੀ ਬਣਦੀਆਂ, ਕਦੀ ਨੁਕਸਾਨ ਨਹੀਂ ਹੋਇਆ।
ਕੀ ਮੰਗ ਕਰਦੇ ਹੁਣ ਤੁਸੀਂ?
ਮੰਗ ਪ੍ਰਸ਼ਾਸਨ ਤੋਂ ਇਹੀ ਕਰਦੇ ਹਾਂ ਜੀ, ਦੋਸ਼ੀ ਫੜੇ ਜਾਣ, ਕਾਰਵਾਈ ਕੀਤੀ ਜਾਵੇ, ਇਨਸਾਫ ਮਿਲਣਾ ਚਾਹੀਦਾ ਹੈ।
ਜੀ।
ਮੇਰੇ ਨਾਲ ਹੋਈ ਆ, ਕੱਲ੍ਹ ਹੋਰ ਵੀ ਕਿਸੇ ਨਾਲ ਹੋ ਸਕਦੀ ਆ।
ਪੁਲਿਸ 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 ਵਾਲਿਆਂ ਦਾ ਕੀ ਕਹਿਣਾ?
ਪੁਲਿਸ ਵਾਲਿਆਂ ਨੇ ਉਹ ਕੱਢੀ ਸੀ, ਨੰਬਰ ਕੱਢਿਆ ਸੀ ਗੱਡੀ ਦਾ ਸਾਰਾ ਕੁਛ, ਉਹ ਨੰਬਰ 'ਤੇ ਫੋਨ ਲਾਇਆ ਸੀ, ਲੇਕਿਨ ਉਹ ਫੋਨ ਬੰਦ ਆਉਂਦਾ ਪਿਆ ਜੀ।
ਅੱਛਾ, ਕੀ ਭਰੋਸਾ ਦਵਾਇਆ ਤੁਹਾਨੂੰ ਉਹਨਾਂ ਨੇ?
ਹਾਂਜੀ। ਉਹਨਾਂ ਨੇ ਕਿਹਾ ਵਾ ਅਸੀਂ ਭੇਜੀ ਆ, ਸਾਰੀ ਡਿਟੇਲ ਭੇਜ ਦਿੱਤੀ ਆ ਵੀ ਅਸੀਂ ਕਾਰਵਾਈ ਕਰਦੇ ਹਾਂ।
ਗੱਲਬਾਤ ਕਰਨੀ, ਧੰਨਵਾਦ।